ਪੰਜਾਬ ਪੁਲਿਸ ਵੱਲੋਂ ਇੱਕ ਅਹਿਮ ਕਦਮ ਆ ਜਿਹੜਾ ਪੁੱਟਿਆ ਜਾ ਰਿਹਾ। ਦੱਸ ਦਈਏ ਕਿ ਸੂਬੇ ਦੇ ਵਿੱਚ ਪੰਜਾਬ ਪੁਲਿਸ ਦੇ ਕੰਮਕਾਜ ਨੂੰ ਆਧੁਨਿਕ ਤਕਨੀਕਾਂ ਦੇ ਨਾਲ ਲੈਸ ਕੀਤਾ ਜਾ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰ ਅੰਦੇਸ਼ ਸੋਚ ਦੇ ਅਧੀਨ ਸੂਬੇ ਦੇ ਵਿੱਚ ਪੰਜਾਬ ਪੁਲਿਸ ਦੇ ਕੰਮਕਾਜ ਨੂੰ ਹੋਰ ਆਧੁਨਿਕ ਅਤੇ ਆਰਟੀਫੀਸ਼ੀਅਲ ਇੰਟੈਲੀਜੈਂਸ A I ਦੀਆਂ ਨਵੀਨਤਮ ਤਕਨੀਕਾਂ ਦੇ ਨਾਲ ਲੈਸ ਕਰਨ ਦੇ ਮੱਦੇਨਜ਼ਰ ਪਹਿਲੀ ਪੁਲਾਂਘ ਪੁੱਟਦਿਆਂ ਪੰਜਾਬ ਪੁਲਿਸ ਨੇ ਆਪਣੀ ਕਿਸਮ ਦੀ ਪਲੇਠੀ ਅਤੇ ਨਿਵੇਕਲੀ in house artificial intelligence A I ਅਤੇ machine learning M L lab ਦੀ ਸਥਾਪਿਤ ਕਰਨ ਦੇ ਲਈ Indian Institute of Technology I T I Ropar ਦੇ ਨਾਲ ਐਮ ਓ ਯੂ ਸਹੀਬੱਧ ਕੀਤਾ ਹੈ ਅਤੇ ਇਹ ਜਾਣਕਾਰੀ ਹੈ ਜਿਹੜੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਦਿੱਤੀ ਗਈ ਹੈ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਪੁਲਿਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਧੁਨਿਕ ਤਕਨੀਕਾਂ ਦੇ ਨਾਲ ਲੈਸ ਕਰਨ ਦੇ ਲਈ ਪਹਿਲੀ ਪੁਲਾਂਘ ਹੈ ਜਿਹੜੀ ਪੁੱਟੀ ਗਈ ਹੈ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਕਾਰਗਰ ਸਹਾਈ ਹੋਊਗੀ। ਇਸ ਮੌਕੇ ਉਹਨਾਂ ਨੇ ਬੋਲਦਿਆਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਪੰਜਾਬ ਪੁਲਿਸ ਨੇ artificial intelligence driven modern policing ਨੂੰ ਕੰਸੈਪਚੁਅਲਾਈਜ਼ ਕਰਨ ਲਈ ਇੱਕ ਵੱਡਾ ਐਫਰਟ ਕੀਤਾ ਹੈ ਕਿ ਆਈਆਈਟੀ ਰੋਪੜ ਦੇ ਨਾਲ ਪੰਜਾਬ ਪੁਲਿਸ ਦਾ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਸਾਈਨ ਹੋ ਗਿਆ ਹੈ। ਇਸ ਦੇ ਇਸ ਦੇ ਅੰਡਰ ਇੱਕ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ machine learning laboratory state of the art I I T Ropar ਦੇ ਵਿੱਚ ਸੈੱਟ ਕੀਤੀ ਜਾਊਗੀ, ਜਿਸ ਦੇ ਵਿੱਚ ਪੰਜਾਬ ਪੁਲਿਸ ਦੇ ਆਫੀਸਰਸ ਨੂੰ ਟ੍ਰੇਨ ਕੀਤਾ ਜਾਊਗਾ ਤੇ ਟੈਕਨੋਲੋਜੀ ਸੋਲੂਸ਼ਨਸ ਡਿਵੈਲਪ ਕੀਤੇ ਜਾਣਗੇ। ਇਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਵਿਜ਼ਨ ਹੈ ਕਿ ਪੰਜਾਬ ਪੁਲਿਸ ਨੂੰ ਅਪਗ੍ਰੇਡ ਕੀਤਾ ਜਾਏ, ਮਾਡਰਨਾਈਜ਼ ਕੀਤਾ ਜਾਏ। ਸੋ ਜਿਵੇਂ rest of the world is moving towards artificial intelligence and its utilization, so Punjab Police ਵੀ ਇਸ ਨੂੰ ਕ੍ਰਾਈਮ ਸੋਲਵਿੰਗ ਦੇ ਵਿੱਚ, ਇਸ ਨੂੰ ਆਪਣੇ ਟੈਕਨੋਲੋਜੀਕਲ ਸੋਲੂਸ਼ਨਸ ਦੇ ਨੂੰ ਇਨੋਵੇਟ ਕਰਕੇ ਪ੍ਰੋਡਕਟਿਵ ਪੁਲਿਸਿੰਗ ਦੇ ਵਿੱਚ ਇਸ ਦੀ ਵਰਤੋਂ ਕੀਤੀ ਜਾਊਗੀ। ਹੋਰ ਡਿਫਰੈਂਟ ਏਰੀਆਜ਼ ਦੇ ਵਿੱਚ ਕਿਸ ਤਰੀਕੇ ਨਾਲ technology can be a force multiplier, ਇਸ ਚੀਜ਼ ਨੂੰ।